ਡਿਊਟੀ ਦੌਰਾਨ ਸਿਹਤ ਵਿਗੜਨ ਤੋਂ ਬਾਅਦ ਸਬ ਇੰਸਪੈਕਟਰ ਦੀ ਇਲਾਜ ਦੌਰਾਨ ਮੌਤ। ਲੁਧਿਆਣਾ ਵਿੱਚ ਚੱਲ ਰਿਹਾ ਸੀ ਇਲਾਜ, ਜੱਦੀ ਪਿੰਡ ਰਾਜੇਕੇ ਵਿਖੇ ਕੀਤਾ ਗਿਆ ਪੁਲਿਸ ਸਨਮਾਨ ਨਾਲ ਅੰਤਿਮ ਸੰਸਕਾਰ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਡਿਊਟੀ ਦੌਰਾਨ ਸਿਹਤ ਵਿਗੜਨ ਤੇ ਸਬ ਇੰਸਪੈਕਟਰ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸਬ ਇੰਸਪੈਕਟਰ ਸੁੱਚਾ ਸਿੰਘ ਥਾਣਾ ਡੇਰਾ ਬਾਬਾ ਨਾਨਕ ਡਿਊਟੀ ਨਿਭਾ ਰਹੇ ਸਨ ਤੇ ਅਚਾਨਕ ਸਿਹਤ ਵਿਗੜ ਤੇ ਇਲਾਜ ਦੌਰਾਨ ਮੌਤ ਹੋ ਗਈ ਹੈ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਰਦਾਰ ਸੁੱਚਾ ਸਿੰਘ ਜੀ ਕਾਫੀ ਟਾਈਮ ਤੋਂ ਡੀਬੀਐਨ ਡੇਰਾ ਬਾਬਾ ਨਾਨਕ ਤੇ ਤੈਨਾਤ ਸਨ। ਬਾਰਾਂ ਤਰੀਕ ਨੂੰ ਇਹਨਾਂ ਦੀ ਅਚਾਨਕ ਜਿਹੜੀ ਸਿਹਤ ਵਿਗੜ ਗਈ ਤੇ ਡੀਐਮਸੀ ਲੁਧਿਆਣੇ ਹਾਂ ਇਹਨੂੰ ਐਡਮਿਟ ਕਰਾਇਆ ਐਡਮਿਟ ਕਰਾਇਆ ਤੇ ਸਤਾਰਾਂ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਉਹਨਾਂ ਦਾ ਡੈਥ ਹੋ ਗਈ ਤੇ ਪਰਿਵਾਰ ਪੂਰਾ ਦੁਖੀ ਆ ਤੇ ਅੱਜ ਇਹਨਾਂ ਦਾ ਪਿੰਡ ਰਾਜੇਕੇ ਵਿੱਚ ਸੰਸਕਾਰ ਕੀਤਾ।
D M C ਲੁਧਿਆਣੇ ਡੈਥ ਹੋ ਗਈ ਜੀ ਇਹਨਾਂ ਦੀ। ਅੱਜ ਇਹਨਾਂ ਦਾ ਸੰਸਕਾਰ ਸਰਦਾਰ ਸੁੱਚਾ ਸਿੰਘ ਜੀ ਅਹ ਸਬ ਇੰਸਪੈਕਟਰ, ਮੇਰੇ ਚਾਚੇ ਜੀ ਦਾ ਬੇਟਾ, ਮੇਰਾ ਭਰਾ ਸੀਗਾ ਜੀ। ਇਹ ਬਤੌਰ ਸਬ ਇੰਸਪੈਕਟਰ ਡੇਰਾ ਬਾਬਾ ਨਾਨਕ ਇਹਨਾਂ ਦੀ ਡਿਊਟੀ ਸੀਗੀ। ਅਚਾਨਕ ਹੀ ਇਹਨਾਂ ਦੀ ਜਿਹੜੀ ਸਿਹਤ ਸੀ ਵਿਗੜ ਗਈ ਤੇ ਇਹਨਾਂ ਨੂੰ ਡੀਐਮਸੀ ਲੁਧਿਆਣਾ ਜਿਹੜਾ ਸੀ ਦਾਖਲ ਕਰਵਾਇਆ ਗਿਆ। ਉੱਥੇ ਇਹਨਾਂ ਦੀ ਸਤਾਰਾਂ ਤਰੀਕ ਨੂੰ ਡੈਥ ਹੋ ਗਈ ਤੇ ਅੱਜ ਇਹਨਾਂ ਦਾ ਇੱਥੇ ਸੰਸਕਾਰ ਕੀਤਾ ਜਾ ਰਿਹਾ ਜੀ।